ਗਾਇਕ ਅਦਾਕਾਰ diljit dosanjh ਆਪਣੀ ਸਰਦਾਰ ਜੀ ਸੀਰੀਜ਼ ਦੀ ਤੀਜੀ film ਕਰਕੇ ਅੱਜਕੱਲ੍ਹ ਚਰਚਾ ਵਿੱਚ ਨੇ। Film ਵਿੱਚ ਪਾਕਿਸਤਾਨੀ ਅਦਾਕਾਰਾ hania amir ਨੂੰ ਲਏ ਜਾਣ ਕਰਕੇ ਇਹ film ਵਿਵਾਦਾਂ ਵਿੱਚ ਆ ਗਈ, ਜਿਸ ਕਰਕੇ ਇੰਡੀਆ ਵਿੱਚ ਰਿਲੀਜ਼ ਨਹੀਂ ਹੋਈ। ਵਿਰੋਧ ਕਰਨ ਵਾਲਿਆਂ ਵਿੱਚ ਰੋਸ ਹੈ ਕਿ ਪਹਿਲਗਾਮ ਹਮਲੇ ਵਿੱਚ ਪਾਕਿਸਤਾਨੀ ਅੱਤਵਾਦੀਆਂ ਨੇ ਸਾਡੇ ਕਿੰਨੇ ਨਾਗਰਿਕ ਸ਼ਹੀਦ ਕਰ ਦਿੱਤੇ, ਫੇਰ ਵੀ ਇਸ film ਵਿੱਚ ਪਾਕਿਸਤਾਨੀ ਅਦਾਕਾਰਾਂ ਨੂੰ ਲਿਆ ਗਿਆ, ਜਿਸ ਕਰਕੇ ਇਹ film ਇੰਡੀਆ ਵਿੱਚ ਰਿਲੀਜ਼ ਨਹੀਂ ਹੋਣ ਦੇਣੀ। ਇਸ film ਤੇ diljit ਨੂੰ ਲੈ ਕੇ ਕਈ ਗਾਇਕ ਅਤੇ ਅਦਾਕਾਰ ਵੀ ਆਹਮੋ ਸਾਹਮਣੇ ਹੋ ਗਏ। ਗਾਇਕ ਮੀਕਾ, ਗੁਰੂ ਰੰਧਾਵਾ ਕੁਝ ਹੋਰ ਕਹਿ ਰਹੇ ਨੇ, ਜਦਕਿ ਜਸਵੀਰ ਜੱਸੀ ਸਣੇ ਹੋਰਨਾਂ ਗਾਇਕਾਂ ਦਾ ਸਟੈਂਡ ਇਸ ਤੋਂ ਉਲਟ ਰਿਹਾ। ਆਮ ਤੌਰ ਉੱਤੇ ਅਜਿਹੇ ਮੁੱਦੇ ਉੱਤੇ ਵਿਰੋਧ ਭਾਜਪਾ ਅਤੇ ਉਸ ਨਾਲ ਜੁੜੇ ਲੋਕ ਕਰਦੇ ਨੇ, ਪਰ ਹੈਰਾਨੀ ਦੀ ਗੱਲ ਇਸ ਵਾਰ ਇਹ ਹੈ ਕਿ ਭਾਜਪਾ diljit dosanjh ਦੇ ਹੱਕ ਵਿੱਚ ਹੈ। ਹੋਰਨਾਂ ਵਾਂਗ ਭਾਜਪਾ ਦਾ ਵੀ ਤਰਕ ਹੈ ਕਿ film ਵਿੱਚ ਅਦਾਕਾਰਾਂ ਦੀ ਚੋਣ ਪ੍ਰੋਡਿਊਸਰ ਅਤੇ ਡਾਇਰੈਕਟਰ ਕਰਦੇ ਨੇ, ਨਾਲੇ film ਪਹਿਲਗਾਮ ਹਮਲੇ ਤੋਂ ਪਹਿਲਾਂ ਦੀ ਬਣੀ ਹੈ। ਇਹ ਗੱਲ ਵੀ ਵਾਜਬ ਹੈ ਅਤੇ ਇਸ ਵਿੱਚ ਵਜ਼ਨ ਵੀ ਹੈ, ਪਰ ਵਿਰੋਧ ਕਰਨ ਵਾਲੇ ਕਿੱਥੇ ਸਮਝ ਰਹੇ ਨੇ, ਪਤਾ ਨਹੀਂ ਕਿਹੜਾ ਲੁਕਵਾਂ ਏਜੰਡਾ ਇਸ ਪਿੱਛੇ ਕੰਮ ਕਰ ਰਿਹਾ ਹੈ। ਹੁਣ BJP ਨਾਲ ਜੁੜੇ ਅਤੇ ਇੱਕ ਵਾਰ ਖੁਦ ਨੂੰ ਖਾਸਾ ਵੱਡਾ ਆਦਮੀ ਦੱਸਣ ਕਰਕੇ ਚਰਚਾ ਵਿੱਚ ਆਏ ਅਦਾਕਾਰ hobby dhaliwal diljit dosanjh ਦੇ ਹੱਕ ਵਿੱਚ ਹਿੱਕ ਡਾਹ ਕੇ ਖੜ੍ਹ ਗਏ ਨੇ। ਉਹਨਾਂ ਅੱਜ BJP ਦਫ਼ਤਰ ਵਿੱਚ ਸਰਦਾਰ ਜੀ ਤਿੰਨ film ਦੇ ਹੱਕ ਵਿੱਚ ਅਹਿਮ ਗੱਲਾਂ ਕੀਤੀਆਂ। ਇਸ ਮੌਕੇ ਭਾਜਪਾ ਦੇ ਆਗੂ ਵਿਨੀਤ joshi ਵੀ ਹਾਜ਼ਰ ਰਹੇ, ਜਿਸ ਕਰਕੇ ਮੰਨਿਆ ਜਾਵੇਗਾ ਕਿ ਇਹ ਹਮਾਇਤ ਸਿਰਫ hobby dhaliwal ਦੀ ਨਹੀਂ, ਸਗੋਂ BJP ਦੀ ਵੀ ਹੈ। rp singh ਸਮੇਤ ਹੋਰ ਆਗੂ ਵੀ ਹਮਾਇਤ ਵਿੱਚ ਬੋਲ ਚੁੱਕੇ ਨੇ। ਇਸ ਪਿੱਛੇ ਕੀ ਕਾਰਨ ਹੋ ਸਕਦੇ ਨੇ ਅਤੇ BJP diljit ਲਈ ਕਿਉਂ ਇੰਨਾ ਜੋਖਮ ਮੁੱਲ ਲੈ ਰਹੀ ਹੈ? ਸਭ ਨੂੰ ਪਤਾ ਹੈ ਕਿ diljit dosanjh ਦੀ ਪ੍ਰਧਾਨ ਮੰਤਰੀ ਨਰਿੰਦਰ modi ਨਾਲ ਬਹੁਤ ਵਧੀਆ ਅਤੇ ਸੁਖਾਵੇਂ ਮਾਹੌਲ ਵਿੱਚ ਮੁਲਾਕਾਤ ਹੋਈ ਸੀ। ਫਿਰ ਪ੍ਰਧਾਨ ਮੰਤਰੀ modi ਵੱਲੋਂ diljit dosanjh ਨੂੰ ਸੋਸ਼ਲ ਮੀਡੀਆ ਉੱਤੇ ਫੋਲੋ ਕੀਤੇ ਜਾਣ ਦੀਆਂ ਖਬਰਾਂ ਵੀ ਆਈਆਂ। ਭਾਵੇਂ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਪਹਿਲਾਂ ਕੰਗਣਾ ਰਣੌਤ ਲਗਾਤਾਰ diljit dosanjh ਦੇ ਖਿਲਾਫ ਬੋਲਦੀ ਰਹੀ ਹੈ, ਪਰ ਮੈਂਬਰ ਪਾਰਲੀਮੈਂਟ ਬਣ ਕੇ ਵੀ ਜਦੋਂ ਉਸਨੇ ਅਜਿਹਾ ਕੀਤਾ ਤਾਂ ਭਾਜਪਾ ਵੱਲੋਂ ਕੰਗਣਾ ਨੂੰ ਵਰਜ ਦਿੱਤਾ ਗਿਆ। hobby dhaliwal ਨੇ ਵੀ ਇਸ ਗੱਲ ਦਾ ਪ੍ਰੈਸ ਕਾਨਫਰੰਸ ਵਿੱਚ ਜ਼ਿਕਰ ਕੀਤਾ, ਜਦੋਂ ਇੱਕ ਪੱਤਰਕਾਰ ਨੇ ਸਵਾਲ ਕੀਤਾ। ਵਿਰੋਧ ਕਰਨ ਵਾਲਿਆਂ ਨੂੰ ਦਿਮਾਗ ਖੋਲ੍ਹ ਕੇ ਸੋਚਣਾ ਚਾਹੀਦਾ ਹੈ, ਨਾ ਕਿ ਹਰ ਗੱਲ ਵਿੱਚ ਬਿਨਾਂ ਸੋਚੇ ਸਮਝੇ ਸਿਰਫ ਸੌਣਾ ਚਾਹੀਦਾ ਹੈ। ਇਉਂ ਤਾਂ ਫਿਰ ਕੱਲ੍ਹ ਨੂੰ amarinder Gill ਵਾਲੀ ਚੱਲ ਮੇਰਾ ਪੁੱਤ ਸੀਰੀਜ਼ ਸਣੇ ਹੋਰ ਫਿਲਮਾਂ ਦਾ ਵੀ ਵਿਰੋਧ ਹੋਏਗਾ, ਜੇਕਰ ਉਹਨਾਂ ਵਿੱਚ ਪਹਿਲਾਂ ਹੀ ਕਿਸੇ ਪਾਕਿਸਤਾਨੀ ਅਦਾਕਾਰਾ ਨੂੰ ਲੈ ਕੇ ਸ਼ੂਟਿੰਗ ਕੀਤੀ ਹੋਏਗੀ। ਇਹ ਦੇਸ਼ ਭਗਤੀ ਜਾਇਜ਼ ਹੈ, ਪਰ ਕਿਹਾ ਜਾਵੇ ਕਿ ਭਵਿੱਖ ਵਿੱਚ ਜੇਕਰ ਕਿਸੇ ਨੇ ਪਾਕਿਸਤਾਨੀ ਅਦਾਕਾਰਾਂ ਨੂੰ ਲੈ ਕੇ ਹਿੰਦੀ, ਪੰਜਾਬੀ ਜਾਂ ਹੋਰ ਭਾਰਤੀ ਭਾਸ਼ਾ ਦੀ ਕੋਈ film ਬਣਾਈ ਤਾਂ ਚੱਲਣ ਨਹੀਂ ਦਿੱਤੀ ਜਾਏਗੀ। ਇਹ ਗੱਲ ਸਮਝ ਵੀ ਆਉਂਦੀ ਹੈ। ਨਾਲੇ ਵਿਰੋਧ ਨਿਰਮਾਤਾ ਤੇ ਨਿਰਦੇਸ਼ਕਾਂ ਦਾ ਹੋਣਾ ਚਾਹੀਦਾ, ਨਾ ਕਿ ਅਦਾਕਾਰਾਂ ਦਾ, ਉਹ ਵੀ diljit ਵਰਗੇ ਦਾ, ਜਿਸ ਨੇ ਪੱਗ ਬੰਨ੍ਹ ਕੇ ਹੋਰ ਸਰਦਾਰੀ ਕਾਇਮ ਕੀਤੀ ਹੈ। ਇਉਂ ਤਾਂ ਫਿਰ ਪਾਕਿਸਤਾਨ ਨਾਲ ਕ੍ਰਿਕਟ ਮੈਚਾਂ ਉੱਤੇ ਵੀ ਪੂਰਨ ਪਾਬੰਦੀ ਹੋਣੀ ਚਾਹੀਦੀ ਹੈ। diljit dosanjh ਦੀ film ਦਾ ਵਿਰੋਧ ਕਰਨ ਵਾਲੇ ਕੀ ਇੰਡੀਆ ਦੇ ਪਾਕਿਸਤਾਨ ਨਾਲ ਕ੍ਰਿਕਟ ਮੈਚ ਵੀ ਨਹੀਂ ਹੋਣ ਦੇਣਗੇ, ਜਾਂ ਫਿਰ ਇਹ ਸਭ ਕੁਝ ਸਾੜੇ ਕਰਕੇ ਹੋ ਰਿਹਾ ਹੈ? ਇਹ ਲੋਕ ਕਿਤੇ diljit ਦੀ ਪੱਗ ਅਤੇ ਚੜ੍ਹਤ ਤੋਂ ਮਚੇਵੇ ਕਰਕੇ ਹੀ ਉਸ ਦਾ ਵਿਰੋਧ ਤਾਂ ਨਹੀਂ ਕਰੀ ਜਾ ਰਹੇ। ਪਹਿਲਾਂ ਤੁਸੀਂ ਪੱਤਰਕਾਰ ਮਿਲਣੀ ਦੌਰਾਨ hobby dhaliwal ਨੂੰ ਇਸ ਸਪੋਰਟ ਅਤੇ ਕੰਗਣਾ ਰਣੌਤ ਬਾਰੇ ਕੀਤੇ ਆਹ ਦੋ ਸਵਾਲ ਅਤੇ ਉਹਨਾਂ ਦੇ ਜਵਾਬ ਸੁਣਿਓ, ਫਿਰ ਗੱਲ ਅੱਗੇ ਤੋਰਾਂਗੇ।
ਸਮਝ ਨਹੀਂ ਲੱਗਿਆ ਵੀ BJP ਨੂੰ ਡਿਫੈਂਡ ਕਰਨ ਦੀ ਕੀ ਲੋੜ ਪੈ ਗਈ ਸਰ?
ਦੋਹਰਾ ਮਾਪ ਹਾਂ,
BJP ਕਿਉਂ ਉਹ ਕਰ ਰਹੀ ਹੈ, ਜਦ ਕਿ ਪੋਲੀਟੀਕਲ isuue ਨਹੀਂ ਹੈਗਾ ਇਹ?
ਇਹ ਤਾਂ ਇਹ ਤਾਂ ਪੋਲੀਟੀਕਲ isuue ਹੈ ਹੀ ਨਹੀਂ ਜੀ।
ਪੋਲੀਟੀਕਲ ਅਸੀਂ
ਨਹੀਂ, ਤੁਸੀਂ ਕਲਾ ਐਜ਼ ਏ ਕਲਾਕਾਰ ਕਰ ਸਕਦੇ ਹੋ, ਤੁਹਾਡਾ ਰਾਈਟ ਹੈ, ਤੁਸੀਂ ਕਲਾਕਾਰ ਹੋ ਖੁਦ, ਬਟ
ਹਾਂ, ਬਿਲਕੁਲ। ਹਾਂ,
ਉਹ ਕਹਿ ਤੁਸੀਂ ਆਪਦੇ ਬਿਹਾਫ ਤੇ ਕਰੋ, ਤੁਸੀਂ BJP ਦਾ
BJP ਨੂੰ ਕੀ
ਮੇਰੇ ਮੈਂ ਤਾਂ ਤਾਂ ਕਰ ਰਿਹਾ BJP ਦਾ ਕਿ ਮੇਰੇ ਕੋਲੇ ਕਲਚਰਲ ਵਿੰਗ ਹੈ, ਸਾਡੇ ਕੋਲੇ ਕਲਚਰਲ ਟੀਮ ਹੈ ਪੂਰੀ ਪੰਜਾਬ ਦੀ।
ਪਲੇਟਫਾਰਮ ਕਿਉਂ ਯੂਜ਼ ਹੋ ਰਿਹਾ?
ਚਾਹੇ ਉਹ BJP ਦੇ ਨਾਲ ਜੁੜੇ ਹੋਏ ਨੇ, ਚਾਹੇ ਮੈਂ BJP ਦੇ ਨਾਲ ਜੁੜਿਆ ਹੋਇਆ, ਮੇਰੇ ਅੰਦਰੋਂ ਕਲਾਕਾਰ ਤਾਂ ਬੋਲ ਰਿਹਾ, ਉਹਨਾਂ ਅੰਦਰੋਂ ਵੀ ਕਲਾਕਾਰ ਬੋਲ ਰਿਹਾ। ਉਹਨਾਂ ਨੇ ਵੀ ਕਿਹਾ ਮੈਨੂੰ, ਮੈਂ ਇਕੱਲਾ ਨਹੀਂ ਆ ਗਿਆ। BJP ਆਫਿਸ ਦੇ joshi ਸਾਹਿਬ ਬੈਠੇ ਨੇ, ਸਾਡੇ ਸੀਨੀਅਰ ਨੇ, ਇਹਨਾਂ ਨੇ ਮੈਨੂੰ ਬੁਲਾ ਨਹੀਂ ਲਿਆ ਕਿ ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ। ਮੈਨੂੰ ਪਿਛਲੇ ਚਾਰ ਦਿਨਾਂ ਤੋਂ ਉਹਨਾਂ ਦੇ ਕਾਲਸ ਆ ਰਹੀਆਂ ਨੇ, ਜਿਹੜੇ ਸਟਰਗਲਿੰਗ ਆਰਟਿਸਟ ਨੇ, ਚਾਹੇ ਉਹ BJP ਦਾ ਹਿੱਸਾ ਨੇ। ਸੋ ਮੈਂ BJP ਦਾ ਹਿੱਸਾ, ਮੇਰਾ ਦਿਲ ਕੀਤਾ ਕਿ ਮੈਂ BJP ਦੇ ਰਾਹੀਂ ਹੀ ਇਹ ਸੁਨੇਹਾ ਦੇਵਾਂ, BJP ਬਣ ਕੇ ਹੀ ਇਹਦਾ ਸਮਰਥਨ ਕਰਾਂ, ਉਹ ਹੋਰ ਸਟਰੋਂਗ ਹੋਏਗਾ, ਹੋਰ ਚੰਗਾ ਹੋਏਗਾ।
ਸ਼ਬਦ ਨੇ BJP ਦੇ ਸ਼ਬਦ ਨੇ, ਪਰ ਤੁਹਾਡੇ ਮੰਡੀ ਤੋਂ ਸਾਂਸਦ ਕੰਗਨਾ ਰਣੌਤ ਤਾਂ ਉਹਨੂੰ ਲਗਾਤਾਰ ਟਾਰਗੇਟ ਕਰ ਰਹੇ ਨੇ, ਫਿਰ ਦੋਹਰਾ ਮਾਪਦੰਡ ਕਿਉਂ ਹੈ ਜੀ?
ਜੀ। ਪਹਿਲੀ ਗੱਲ, ਜਦੋਂ ਉਹਨਾਂ ਨੇ ਪਹਿਲਾਂ ਕੀਤਾ ਸੀ ਕੰਗਣਾ ਰਣੌਤ ਜੀ ਨੇ, ਉਦੋਂ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ। ਜਦੋਂ ਸੈਕੰਡ ਟਾਈਮ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਨੇ ਬੁਲਾ ਕੇ ਪੰਜਾਬੀ ਲਫ਼ਜ਼ਾਂ ਦੇ ਵਿੱਚ, ਸ਼ਾਇਦ ਲਫ਼ਜ਼ ਬਾ ਲਫ਼ਜ਼ ਮੈਂ ਹੋ ਸਕਦਾ, ਉਹਨਾਂ ਨੂੰ ਝਾੜ ਪਾਈ ਗਈ ਹੈ, ਰੋਕਿਆ ਗਿਆ।
ਹੁਣ ਤੁਹਾਨੂੰ ਸਿੱਧਾ ਉਸ ਪ੍ਰੈਸ ਕਾਨਫਰੰਸ ਵਿੱਚ ਲੈ ਚੱਲਦੇ ਹਾਂ ਜਿਸ ਵਿੱਚ hobby dhaliwal Diljit Dosanjh ਦੀ ਠੋਕਵੀਂ ਹਮਾਇਤ ਦੀ ਗੱਲ ਕਰ ਰਹੇ ਨੇ।
ਬਹੁਤ ਦਿਨਾਂ ਤੋਂ ਮੁੱਦਾ ਸੀ ਔਰ ਸਵਾਲ ਸੀ diljit dosanjh ਦੀ film Sardaar Ji three ਨੂੰ ਲੈ ਕੇ। Diljit dosanjh ਪੰਜਾਬੀ ਗੱਭਰੂ ਹੈ ਔਰ ਮੇਰੇ ਲਫ਼ਜ਼ ਜਿੰਨੇ ਵੀ ਅੱਜ ਹੋਣਗੇ ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦੇ ਤੌਰ ਤੇ ਹੋਣਗੇ। ਸਭ ਤੋਂ ਪਹਿਲਾਂ ਬੜਾ ਨਿਸ਼ੰਗ ਮੈਂ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਇਸ ਵਕਤ diljit dosanjh ਦਾ ਸਮਰਥਨ ਕਰਦੀ ਹੈ। ਇਹ film ਬੈਨ ਨਹੀਂ ਹੋਣੀ ਚਾਹੀਦੀ। Diljit dosanjh ਨੂੰ ਟਰੋਲ ਨਹੀਂ ਕਰਨਾ ਚਾਹੀਦਾ, ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀ ਹਾਂ, ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ, ਮਹਾਨ ਸੀ, ਮਹਾਨ ਹੀ ਰਹੇ। ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ 'ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾਂ ਕਰੀਏ, ਸਿਰ ਕੁਚਲ ਦਈਏ ਲੋੜ ਪੈਣ ਤੇ। ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ, ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ। film ਦੀ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰ ਦਿਆਂ ਕਿ film ਇਸ ਲੈਵਲ ਦੀ ਜਿੱਥੇ ਦਿਲਜੀਤ dosanjh film ਦਾ ਹੀਰੋ ਹੋਵੇ, ਉੱਥੇ ਇਹ film ਸ਼ੂਟ ਹੋਣ ਤੋਂ ਤਕਰੀਬਨ ਸੱਤ ਤੋਂ ਅੱਠ ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ। ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਕਿ ਇਹਦੇ 'ਚ ਵਾਈਟ ਹਿੱਲ ਹੈ। ਵਾਈਟ ਹਿੱਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ। ਔਰ ਦਿਲਜੀਤ dosanjh ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ, ਸਰਦਾਰ ਜੀ ਟੂ ਸੀਕੁਅਲ ਦੋਵੇਂ ਸੁਪਰ ਹਿੱਟ ਰਹੇ ਨੇ, ਲੋਕਾਂ ਨੇ ਬਹੁਤ ਪਸੰਦ ਕੀਤੇ, ਇਸ ਕਰਕੇ ਸਰਦਾਰ ਜੀ ਥ੍ਰੀ ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਏਗੀ। ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ, ਜੁਲਾਈ, ਅਗਸਤ, ਸਤੰਬਰ ਦੀ ਗੱਲ ਹੋਏਗੀ, ਅੱਜ ਤੋਂ ਇੱਕ ਸਾਲ ਪਹਿਲਾਂ ਦੀ। ਦਿਲਜੀਤ dosanjh ਨੂੰ ਉਹਨਾਂ ਨੇ ਪੈਸਿਆਂ 'ਚ, ਤਰੀਕਾਂ 'ਚ, ਜਗ੍ਹਾ ਦੇ ਵਿੱਚ ਮਨਾਇਆ ਮਨਾਇਆ ਹੋਏਗਾ, ਮਨਾਉਣ ਵਾਸਤੇ ਟਾਈਮ ਲਿਆ ਹੋਏਗਾ। ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ, ਜਿੰਨਾ ਉਹ ਬਿਜ਼ੀ ਆ, ਉਹਦੇ ਕੋਲੇ ਘੱਟੋ ਘੱਟ ਸੱਤ ਅੱਠ ਮਹੀਨੇ ਉਹਨੇ ਟਾਈਮ ਦਿੱਤਾ ਹੋਏਗਾ ਕਿ ਅੱਜ ਤੋਂ ਛੇ ਮਹੀਨੇ, ਸੱਤ ਮਹੀਨੇ ਬਾਅਦ ਅਸੀਂ ਇਹ film ਸ਼ੂਟ ਕਰਾਂਗੇ। ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ, ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਇੱਦਾਂ ਦਾ ਬੰਦਾ ਚਾਹੀਦਾ, ਸੱਠ ਸਾਲ ਉਮਰ ਹੋਵੇ ਤੇ ਇੱਦਾਂ ਦਾ ਸਰੀਰ ਹੋਵੇ, ਉਹਦੇ 'ਚ ਗੁੱਗੂ ਗਿੱਲ ਭਾਜੀ ਵੀ ਆ ਸਕਦੇ ਨੇ, ਯੋਗਰਾਜ ਭਾਜੀ ਵੀ ਆ ਸਕਦੇ ਨੇ, ਉਹਦੇ 'ਚ hobby dhaliwal ਵੀ ਹੋ ਸਕਦਾ। ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ film ਇੰਡਸਟਰੀ ਦੇ ਆਰਟਿਸਟ ਨੇ, ਸੋ ਉੱਦਾਂ ਹੋ ਸਕਦਾ। ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ, ਇਹਨਾਂ 'ਚੋਂ ਕਿਹਨੂੰ ਲੈ ਲਈਏ, ਆਹ ਲੈ ਲਓ। ਫਿਰ ਉਹਦੇ ਨਾਲ ਬਜਟ, ਫਿਰ ਉਹਦੀਆਂ ਡੇਟਸ, ਉਹਦੇ ਟੈਂਡਰਮਸ, ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ। ਤੇ ਜਿੱਥੇ ਤੱਕ ਹੈ ਹਾਨੀਆ ਸ਼ੇਖ ਦੀ ਗੱਲ, ਉਹਦੇ 'ਚ ਦਿਲਜੀਤ dosanjh ਨੇ ਇਹ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾਂ film ਨਹੀਂ ਕਰੂੰਗਾ, ਐਸਾ ਨਹੀਂ ਹੈ। ਦਿਲਜੀਤ dosanjh ਨੇ ਉਹਨੂੰ ਕਾਸਟ ਨਹੀਂ ਕੀਤਾ, ਪ੍ਰੋਡਿਊਸਰ ਨੇ ਕੀਤਾ, ਡਾਇਰੈਕਟਰ ਨੇ ਕਰ ਸਕਦਾ। ਯੈਸ, ਦਿਲਜੀਤ dosanjh ਇਹ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟ ਲਿਸਟ ਕੀਤੀਆਂ, ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ, ਨੀਰੂ ਬਾਜਵਾ ਤਾਂ ਹੈ, ਚਲੋ ਆਹ ਵੀ ਕੁੜੀ ਚੰਗੀ ਲੱਗਦੀ ਹੈ, ਇਹਦੇ ਚੰਗੇ ਸ਼ੋਅ ਚੱਲਦੇ ਨੇ। film ਆਈ, ਸਾਡੇ ਹਾਲਾਤ ਆਪਸ 'ਚ ਸੁਖਾਵੇਂ ਨਹੀਂ ਰਹੇ, ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ, ਪਰ ਵਰਲਡ ਵਾਈਡ ਰਿਲੀਜ਼ ਕੀਤੀ। ਪੰਜਾਬੀ film ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ, ਇੰਡੀਆ 'ਚ ਹੁੰਦਾ, ਉਨਾ ਹੀ ਵਰਲਡ ਵਾਈਡ ਹੁੰਦਾ। ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ ਸੱਤ ਕਰੋੜ ਅਠਤਾਲੀ ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ੍ਹ ਫਰਾਈਡੇ, ਸੱਤ ਕਰੋੜ ਅਠਤਾਲੀ ਲੱਖ ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ ਪੰਦਰਾਂ ਕਰੋੜ ਦਾ ਬਿਜ਼ਨਸ ਕਰਦੀ, ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ। ਤੇ ਕੱਲਾ ਦਿਲਜੀਤ ਕਿਉਂ? ਜੇ ਅਸੀਂ ਬੈਨ ਕਰਨਾ, ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ Federation of Western India Cine Employees ਕਿ diljit ਨੂੰ ਬੈਨ ਕਰੋ, diljit ਦਾ ਪਾਸਪੋਰਟ ਕੱਢੋ। ਪ੍ਰੋਡਿਊਸਰ ਦਾ ਕਿਉਂ ਨਹੀਂ, ਡਾਇਰੈਕਟਰ ਦਾ ਕਿਉਂ ਨਹੀਂ, ਬਾਕੀ ਸਾਰੇ ਆਰਟਿਸਟ ਕਿਉਂ ਨਹੀਂ, ਜਿਹੜੀ film ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ, ਮੇਰਾ ਕਿਉਂ ਨਹੀਂ? ਕਿਉਂਕਿ ਮੈਂ ਅਤਾਉੱਲਾ ਖਾਨ ਸਾਹਿਬ ਨੂੰ ਸੁਣਦਾ। ਤੁਸੀਂ ਕਿਉਂ ਨਹੀਂ? ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ, ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਂਦੇ ਹੋ, ਉਸ YouTube ਦੇ ਵਿੱਚ ਅੱਜ ਗਾਣੇ ਨੇ, ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ, ਠੀਕ, ਹੋਰ singer ਨੇ ਪਾਕਿਸਤਾਨੀ, ਡਰਾਮੇ ਦੇਖਦੇ ਹੋ ਤੁਸੀਂ, ਫਿਲਮਾਂ ਦੇਖਦੇ ਹੋ, ਬਹੁਤ ਸਾਰੀਆਂ ਜੁਗਤਾਂ, ਬਹੁਤ ਸਾਰੇ ਡਰਾਮੇ, ਬਹੁਤ ਸਾਰੀਆਂ ਫਿਲਮਾਂ ਦੇ ਡਾਇਲਾਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ ਪੱਚੀ ਪੱਚੀ ਸਾਲ ਪਹਿਲਾਂ ਬੋਲੇ ਹੋਏ ਨੇ, ਐਂਡ ਵਾਈਸ ਵਰਸਾ, ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ, ਉਹਨਾਂ ਨੇ ਤੀਹ ਤੀਹ ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ, ਉਹ ਵੀ ਬੈਨ ਹੋਣੇ ਚਾਹੀਦੇ ਨੇ। ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ, ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ। ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਂਦੇ ਨੇ, ਸਾਡੇ ਉਹ ਵੀ ਬੈਨ ਕਰੋ। ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲਏ ਨੇ, ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ, ਉਹ ਵੀ ਬੈਨ ਕਰੋ। ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ, ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ। ਮੈਨੂੰ ਵੀ ਬੈਨ ਕਰੋ, ਮੈਂ ਵੀ ਜਿਹੜਾ ਨਰਿੰਦਰ modi ਸਾਹਿਬ ਨੇ ਲਾਂਘਾ ਖੋਲ੍ਹਿਆ ਕਰਤਾਰਪੁਰ ਸਾਹਿਬ ਦਾ, ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਹੈ ਤਾਂ ਉਹ ਪਾਕਿਸਤਾਨ ਦੀ ਧਰਤੀ, ਮੈਨੂੰ ਵੀ ਬੈਨ ਕਰੋ ਨਾ। ਨਹੀਂ ਹੋਣਾ ਚਾਹੀਦਾ, ਗਲਤ ਹੈ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ diljit dosanjh ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ, ਪ੍ਰੋਡਕਸ਼ਨ ਹਾਊਸ ਨੇ ਵੀ, ਸਾਰੀ ਟੀਮ ਨੇ ਵੀ, ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ, ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ, ਪਰ ਤੁਸੀਂ diljit dosanjh ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨੂੰ ਉਹਦਾ ਪਾਸਪੋਰਟ ਕੈਂਸਲ ਕਰ ਦਿਓ, ਉਹਨੂੰ ਬਾਰਡਰ film ਚੋਂ ਕੱਢ ਦਿਓ, ਉਹਦਾ ਕਰੀਅਰ ਤਬਾਹ ਕਰ ਦਿਓ। ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ, ਨਾ ਹੀ ਹੈ, ਨਾ ਹੀ ਹੋਵੇ। ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇੱਦਾਂ ਦੇ ਕਿਰਦਾਰ, ਇੱਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ। ਸੋ ਰਲ ਕੇ ਚੱਲੀਏ। ਤੁਹਾਡੇ ਸਾਰਿਆਂ ਰਾਹੀਂ, ਸਾਰਿਆਂ ਦੇ ਮਾਧਿਅਮ ਰਾਹੀਂ ਮੈਂ diljit dosanjh ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਦਾ ਕਿ diljit dosanjh, ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ, ਬਹੁਤ ਸਾਰਾ ਸਤਿਕਾਰ ਤੈਨੂੰ, ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ। ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆ ਗਏ ਓਏ।
ਤੂੰ ਚਾਹੇ ਰੋਡਾ ਹੋਇਆ ਕਿਸੇ film ਦੇ ਵਿੱਚ, ਪਰ ਵਿੱਗ ਪਾ ਕੇ ਹੋਇਆ, ਵਾਲ ਨਹੀਂ ਕਟਾਏ, ਦਸਤਾਰ ਬੰਨ੍ਹ ਕੇ ਜਿੱਥੇ ਵੀ ਜਾਂਦਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖਿੜ ਜਾਂਦੀ ਹੈ ਜਦੋਂ ਤੂੰ ਇਹੋ ਜਿਹੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ। ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਵਧਾਉਣਾ। ਜਿਉਂਦਾ ਰਹਿ ਪੁੱਤਰਾ, ਜਿੱਥੇ ਵੀ ਦੁਨੀਆ 'ਚ ਹੈ, ਤਰੱਕੀਆਂ ਹੋਵੇ ਤੇਰੀਆਂ। ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ।